ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ desi kitchen ਤੇ ਤਹਿ ਦਿਲੋਂ ਸਵਾਗਤ। ਅੱਜ ਆਪਾਂ ਖੀਰ ਤੇ ਪੂੜੇ ਬਣਾਉਣ ਲੱਗੇ ਹਾਂ। ਸਾਉਣ ਦੇ ਮਹੀਨੇ ਸਪੈਸ਼ਲੀ ਆਮ ਬਰਸਾਤਾਂ ਸ਼ੁਰੂ ਹੋ ਜਾਂਦੀਆਂ ਨੇ ਤੇ ਇਹ ਬਰਸਾਤਾਂ ਦੇ ਮੌਸਮ ਵਿੱਚ ਚੀਜ਼ ਆਪਾਂ ਨੂੰ ਬਹੁਤ ਸਵਾਦ ਲੱਗਦੀ ਆ। ਤੇ ਆਪਾਂ ਹੁਣ ਜਿਹੜੇ ਚੌਲ ਸੀਗੇ ਉਹ ਇੱਕ ਕੌਲੀ ਲਈ ਆ, ਉਹ ਆਪਾਂ ਭਿਉਂ ਕੇ ਰੱਖਤੇ ਸੀ। ਇਹਨਾਂ ਨੂੰ ਘੰਟਾ ਕੁ ਹੋ ਗਿਆ ਭਿਉਂ ਕੇ ਰੱਖਿਆ ਨੂੰ। ਇੱਧਰ ਆਪਾਂ ਭਾਂਡੇ ਦੇ ਵਿੱਚ ਨਾ ਇੱਕ ਗਲਾਸ ਪਾਣੀ ਦਾ ਪਾ ਕੇ ਇਹਨੂੰ ਆਪਾਂ ਕੁੱਕ ਕਰਨਾ ਰੱਖਦੇ ਆ, ਬੋਇਲ ਕਰ ਲਈਦਾ ਪਾਣੀ ਨੂੰ, ਕਿਉਂਕਿ ਫੇਰ ਨਾ ਗੈਸ ਜਦੋਂ ਆਪਾਂ ਦੁੱਧ ਪਾ ਕੇ ਰੱਖਦੇ ਹਾਂ ਪਤੀਲੇ ਦੇ ਵਿੱਚ ਤਾਂ ਇਹ ਥੱਲੇ ਨਹੀਂ ਲੱਗਦਾ ਜੇ ਆਪਾਂ ਅੱਧਾ ਜਾਂ ਇੱਕ ਗਲਾਸ ਪਾਣੀ ਦਾ ਪਹਿਲਾਂ ਬੋਇਲ ਕਰ ਲਈਏ। ਇਹ ਆਪਾਂ ਇਹਦੇ ਵਾਸਤੇ ਹੋਰ ਕੀ ਕੁਝ ਲਿਆ ਉਹ ਤੁਹਾਨੂੰ ਦਿਖਾਉਂਦੇ ਆ। ਇਹ ਆਪਾਂ ਕੇਸਰ ਲਿਆ ਥੋੜ੍ਹਾ ਜਿਹਾ, ਚਾਰ ਪੰਜ ਲੌਂਗ ਆ, ਚਾਰ ਤੋਂ ਛੇ ਕੁ ਇਲਾਇਚੀਆਂ ਆਪਾਂ ਲਈਆਂ ਨੇ, ਥੋੜ੍ਹੇ ਜਿਹੇ ਆਪਾਂ ਬਦਾਮ ਦੀਆਂ ਗਿਰੀਆਂ ਲੈ ਲਈਆਂ, ਕਾਜੂ ਆ ਤੇ ਆਪਣੇ ਕੋਲੇ ਥੋੜ੍ਹਾ ਜਿਹਾ ਖੋਪਾ। ਇਹ ਆਪਾਂ ਬਰੀਕ ਬਰੀਕ ਕੱਟ ਕੇ ਰੱਖ ਲਿਆ। ਜਿਹੜੀਆਂ ਇਲਾਇਚੀਆਂ ਤੇ ਲੌਂਗ ਆ ਇਹਨਾਂ ਨੂੰ ਆਪਾਂ ਕੁੱਟ ਕੇ ਪਾਵਾਂਗੇ। ਜਿਹੜੀਆਂ ਇਲਾਇਚੀਆਂ ਹੁੰਦੀਆਂ ਇਹਨਾਂ ਦੇ ਦਾਣੇ ਜੇ ਵਿੱਚੋਂ ਕੱਢ ਕੇ ਪਾ ਲਓ ਤੇ ਇਹ ਜਿਹੜੇ ਉੱਪਰਲੇ ਛਿਲਕੇ ਆ ਉਹ ਤੁਸੀਂ ਰੱਖ ਲਓ, ਫਿਰ ਚਾਹ ਚੂਹ 'ਚ ਤੁਸੀਂ ਪਾ ਸਕਦੇ ਆ। ਆਪਾਂ ਇਹ ਅੱਧੀ ਕੁ ਕੌਲੀ ਆ ਪੌਣੀ ਕੁ ਜਿਹੜੀ ਆਪਾਂ ਸ਼ੂਗਰ ਦੀ ਲਈ ਆ, ਇੱਕ ਕੌਲੀ ਆਪਾਂ ਚੌਲਾਂ ਦੀ ਲਈ ਸੀਗੀ, ਉਹਦੇ ਮੁਤਾਬਕ ਆਪਾਂ ਸ਼ੂਗਰ ਆ ਥੋੜ੍ਹੀ ਜਿਹੀ ਘੱਟ ਲਈ ਆ ਤੇ ਆਪਾਂ ਗ੍ਰੀਨ ਘੱਟ ਫੈਟ ਵਾਲਾ ਦੁੱਧ ਪਾਵਾਂਗੇ ਇਹਦੇ ਵਿੱਚ। ਇੱਧਰ ਆਪਾਂ ਹੁਣ ਗੈਸ ਨੂੰ ਔਨ ਕਰਦੇ ਹਾਂ ਤੇ ਪਾਣੀ ਨੂੰ ਬੋਇਲ ਕਰਦੇ ਹਾਂ, ਫਿਰ ਆਪਾਂ ਦੁੱਧ ਇਹਦੇ ਵਿੱਚ ਪਾ ਕੇ ਦੁੱਧ ਨੂੰ ਬੋਇਲ ਕਰਾਂਗੇ ਤੇ ਫਿਰ ਤੁਹਾਨੂੰ ਅੱਗੇ ਦੱਸਦੇ ਹਾਂ ਆਪਾਂ ਕਿਵੇਂ ਖੀਰ ਤਿਆਰ ਕਰਨੀ ਆ ਤੇ ਕਿਵੇਂ ਆਪਾਂ ਪੂੜੇ ਤਿਆਰ ਕਰਨੇ ਆ। ਜੀ ਵੇਖੋ, ਹੁਣ ਆਪਣਾ ਜਿਹੜਾ ਪਾਣੀ ਆ ਉਹ ਬੋਇਲ ਹੋਣ ਲੱਗ ਗਿਆ। ਹੁਣ ਆਪਾਂ ਡੇਢ ਲੀਟਰ ਜਿਹੜਾ ਦੁੱਧ ਪਾਵਾਂਗੇ ਇਹਦੇ ਵਿੱਚ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਬੋਇਲ ਕਰ ਲਾਂਗੇ। ਪਹਿਲਾਂ ਆਪਾਂ ਦੁੱਧ ਪਾਤਾ ਤੇ ਹੁਣ ਆਪਾਂ ਇਲਾਇਚੀਆਂ ਤੇ ਜਿਹੜੇ ਲੌਂਗ ਸੀਗੇ ਇਹਨਾਂ ਨੂੰ ਵੀ ਆਪਾਂ ਕੁੱਟ ਲਿਆ ਤੇ ਇਹਨਾਂ ਨੂੰ ਵੀ ਆਪਾਂ ਇਹਦੇ ਵਿੱਚ ਬੋਇਲ ਕਰ ਲੈਣਾ। ਤੇ ਫਿਰ ਜਦੋਂ ਇਹ ਚੰਗੀ ਤਰ੍ਹਾਂ ਬੋਇਲ ਹੋਣ ਲੱਗ ਗਿਆ ਉਦੋਂ ਆਪਾਂ ਇਹਦੇ ਵਿੱਚ ਚੌਲ ਪਾਵਾਂਗੇ, ਉਨੀ ਦੇਰ ਨਹੀਂ। ਲਓ ਜੀ, ਹੁਣ ਆਪਣੇ ਦੁੱਧ ਵੀ ਉਬਾਲਾ ਆ ਗਿਆ ਚੰਗੀ ਤਰ੍ਹਾਂ। ਹੁਣ ਜਿਹੜੇ ਆਪਾਂ ਚੌਲ ਧੋ ਕੇ ਰੱਖੇ ਸੀ ਪਾਣੀ ਕੱਢਤਾ, ਹੁਣ ਇਹ ਬਹੁਤ ਸਾਫ਼ ਹੈ। ਦੋ ਵਾਰੀ ਮੈਂ ਇਹਨਾਂ ਦਾ ਪਾਣੀ ਕੱਢ ਲਿਆ, ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੀ ਹਾਂ। ਆਪਾਂ ਇਹਨਾਂ ਨੂੰ ਤੀਹ ਕੁ ਮਿੰਟ ਤੋਂ ਪੈਂਤੀ ਮਿੰਟ ਹੀ ਕੁੱਕ ਕਰਨਾ, ਉਨੇ 'ਚ ਆਪਣੀ ਖੀਰ ਤਿਆਰ ਹੋ ਜਾਣੀ। ਜਿਹੜੇ ਆਪਾਂ ਨੇ ਸੀਗੇ ਗਿਰੀਆਂ ਤੇ ਕਾਜੂ, ਇਹਨਾਂ ਨੂੰ ਮੈਂ ਬਰੀਕ ਬਰੀਕ ਕੱਟ ਲਿਆ ਤੇ ਹੁਣ ਆਪਾਂ ਇਹ ਵੀ ਇਹਦੇ ਵਿੱਚ ਹੀ ਪਾ ਦੇਣਾ ਤੇ ਥੋੜ੍ਹਾ ਜਿਹਾ ਆਪਾਂ ਕੇਸਰ ਪਾਵਾਂਗੇ, ਇਹਦੇ ਨਾਲ ਵੀ ਸਵਾਦ ਬਹੁਤ ਵਧੀਆ ਆਉਂਦਾ। ਤੇ ਆਪਾਂ ਥੋੜ੍ਹਾ ਜਿਹਾ ਇਹ ਪਾ ਦਿੰਨੇ ਆ। ਹੁਣ ਇਹਨੂੰ ਆਪਾਂ ਸਿਮ ਗੈਸ ਤੇ ਕੁੱਕ ਕਰੀ ਚੱਲਣੀ ਆ। ਲਓ ਜੀ, ਦੇਖੋ ਆਪਣੀ ਖੀਰ ਬਣ ਕੇ ਬਿਲਕੁਲ ਤਿਆਰ ਹੋ ਗਈ ਹੈ। ਚੌਲ ਆ ਜਿਹੜੇ ਉਹ ਬਿਲਕੁਲ ਇਹਦੇ ਵਿੱਚ ਘੁਲ ਗਏ ਆ ਦੁੱਧ 'ਚ। ਹੁਣ ਆਪਾਂ ਇਹਦੇ ਵਿੱਚ ਸ਼ੂਗਰ ਪਾਉਂਦੇ ਆ।
ਥੋੜ੍ਹੀ ਜਿਹੀ ਆਪਾਂ ਸ਼ੂਗਰ ਰੱਖ ਲਾਂਗੇ, ਆਪਾਂ ਨੂੰ ਜ਼ਿਆਦਾ ਲੱਗੀ ਕਿਉਂਕਿ ਸਾਡੇ ਘਰ ਘੱਟ ਸ਼ੂਗਰ ਖਾਂਦੇ ਆ ਖੀਰ ਦੇ ਵਿੱਚ। ਤੇ ਹੁਣ ਜਿਹੜਾ ਖੋਪਾ ਇਹ ਵੀ ਆਪਾਂ ਹੁਣ ਪਾਉਣਾ ਇਹਦੇ ਵਿੱਚ, ਕਿਉਂਕਿ ਜੇ ਪਹਿਲਾਂ ਪਾ ਦਈਏ ਫਿਰ ਪਤਾ ਹੀ ਨਹੀਂ ਲੱਗਦਾ। ਹੁਣ ਇਹ ਇੰਨਾ ਹੈ ਵੀ ਮੂੰਹ ਦੇ ਵਿੱਚ ਸਵਾਦ ਜਿਹਾ ਖੋਪੇ ਦਾ ਵੀ ਆਉਂਦਾ ਰਹਿੰਦਾ ਹੈ। ਹੁਣ ਆਪਾਂ ਇਹਨੂੰ ਪੰਜ ਕੁ ਮਿੰਟ ਹੋਰ ਕੁੱਕ ਕਰਾਂਗੇ ਵੀ ਜਿਹੜਾ ਸ਼ੂਗਰ ਆ ਉਹ ਚੰਗੀ ਤਰ੍ਹਾਂ ਇਹਦੇ ਵਿੱਚ ਹੀ ਮਿਕਸ ਹੋ ਜਾਵੇ, ਤੇ ਫਿਰ ਆਪਾਂ ਤੁਹਾਨੂੰ ਦੂਜੇ ਪਾਸੇ ਪੂੜੇ ਬਣਾ ਕੇ ਦਿਖਾਉਂਦੇ ਹਾਂ। ਲਓ ਜੀ, ਵੇਖੋ ਆਪਣੀ ਖੀਰ ਹੁਣ ਬਿਲਕੁਲ ਤਿਆਰ ਆ, ਪੂਰੀ ਪਰਫੈਕਟ ਬਣੀ ਆ। ਜਿਵੇਂ ਨਾ ਹੁਣ ਨਾ ਤਾਂ ਬਹੁਤੀ ਪਤਲੀ ਆ ਤੇ ਨਾ ਬਾਹਲੀ ਸੰਘਣੀ ਆ, ਜਿੰਨਾ ਕੁ ਆਪਾਂ ਨੂੰ ਚਾਹੀਦਾ ਦੁੱਧ ਇਹਦੇ ਵਿੱਚ ਉਸ ਹਿਸਾਬ ਦਾ। ਹੁਣ ਆਪਾਂ ਗੈਸ ਨੂੰ ਬੰਦ ਕਰਨ ਲੱਗੇ ਆ ਤੇ ਜਿਹੜੀ ਆਪਾਂ ਸੌਗੀ ਸੀਗੀ ਆਪਾਂ ਇਹ ਹੁਣ ਇਹਦੇ ਵਿੱਚ ਪਾਉਂਦੇ ਆ। ਜੇ ਪਹਿਲਾਂ ਪਾ ਦਈਏ ਇਹਦਾ ਪਤਾ ਹੀ ਨਹੀਂ ਲੱਗਦਾ ਪਾਈ ਆ ਜਾਂ ਨਹੀਂ। ਹੁਣ ਇਹ ਸੋਹਣੀ ਲੱਗਦੀ ਆ ਉੱਪਰ ਜੇ ਵੀ ਪਾਈ ਵੀ। ਤੇ ਹੁਣ ਆਪਾਂ ਦੂਜੇ ਪਾਸੇ ਬਣਾਉਂਦੇ ਆ। ਲਓ ਜੀ, ਆਪਾਂ ਪਾਣੀ ਦੇ ਵਿੱਚ ਨਾ ਗੁੜ ਨੂੰ ਘੋਲ ਕੇ ਰੱਖ ਲਿਆ ਸੀਗਾ। ਹੁਣ ਇਹ ਚੰਗੀ ਤਰ੍ਹਾਂ ਵਿੱਚ ਘੁਲ ਗਿਆ ਹੈ ਤੇ ਹੁਣ ਆਪਾਂ ਇਹਨੂੰ ਨਾ ਪੁਣ ਲੈਂਦੇ ਹਾਂ। ਕਈ ਵਾਰੀ ਵਿੱਚ ਨਾ ਧਾਗਾ ਧੁੱਗੇ ਜੇ ਜਾਂ ਕੋਈ ਊਂ ਵਾਲ ਵੂਲ ਹੁੰਦਾ ਹੈ ਗੁੜ ਦੇ, ਤੇ ਇਹਨੂੰ ਆਪਾਂ ਪੁਣ ਲੈਂਦੇ ਹਾਂ ਸਾਰੇ ਨੂੰ। ਉੱਦਾਂ ਤਾਂ ਬਹੁਤ ਸਾਫ਼ ਸੀਗਾ, ਕੁਛ ਨਹੀਂ ਨਿਕਲਿਆ, ਪਰ ਫਿਰ ਵੀ ਧਿਆਨ ਰੱਖਣਾ ਚਾਹੀਦਾ। ਤੇ ਹੁਣ ਆਪਾਂ ਇਹਦੇ ਵਿੱਚ ਨਾ ਆਟਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਘੋਲ ਲੈਂਦੇ ਹਾਂ। ਆਪਾਂ ਇੱਕ ਕੌਲੀ ਆਟੇ ਦੀ ਲਈ ਆ ਕਿ ਆਪਾਂ ਇਹਨੂੰ ਇਹਦੇ ਵਿੱਚ ਘੋਲ ਲਈਏ। ਥੋੜ੍ਹਾ ਥੋੜ੍ਹਾ ਪਾ ਕੇ ਨਾ ਆਪਾਂ ਘੋਲ ਲੈਣਾ ਜਿੰਨਾ ਕੁ ਲੋੜ ਹੋਊਗੀ। ਨਾ ਤਾਂ ਬਹੁਤਾ ਪਤਲਾ ਰੱਖਣਾ ਆਪਾਂ, ਨਾ ਬਾਹਲਾ ਸੰਘਣਾ ਰੱਖਣਾ। ਇਹਨੂੰ ਹੌਲੀ ਹੌਲੀ ਇੱਦਾਂ ਘੋਲ ਲੈਣਾ ਪੈਣਾ ਆਪਾਂ ਨੇ, ਕੋਈ ਗੰਢ ਨਾ ਰਹੇ, ਫਿਰ ਨਹੀਂ ਰੋਟੀ ਸੋਹਣੀ ਨਹੀਂ ਬਣਦੀ। ਫਿਰ ਆਪਾਂ ਥੋੜ੍ਹਾ ਜਿਹਾ ਹੋਰ ਪਾਵਾਂਗੇ। ਹੁਣ ਆਪਾਂ ਥੋੜ੍ਹਾ ਜਿਹਾ ਹੋਰ ਪਾ ਲਈਏ, ਜਿਹੜਾ ਬਚ ਗਿਆ ਉਹਨੂੰ ਤੁਸੀਂ ਰੱਖ ਲਓ, ਫਿਰ ਤੁਸੀਂ ਕੋਈ ਹੋਰ ਚੀਜ਼ 'ਚ ਵਰਤ ਸਕਦੇ ਆ। ਇਹਨੂੰ ਇੱਦਾਂ ਚੰਗੀ ਤਰ੍ਹਾਂ ਆਪਾਂ ਹਿਲਾਈ ਜਾਣਾ। ਤਿੰਨ ਤੋਂ ਪੰਜ ਕੁ ਮਿੰਟ ਤੱਕ ਐਂ ਚੰਗੀ ਤਰ੍ਹਾਂ ਮਿਕਸ ਕਰੋ ਇਹਨੂੰ। ਆਹ ਆਪਾਂ ਨੂੰ ਹੁਣ ਨਾ ਤਿੰਨ ਤੋਂ ਪੰਜ ਕੁ ਮਿੰਟ ਹੋ ਗਏ, ਆਪਾਂ ਇਹਨੂੰ ਚੰਗੀ ਤਰ੍ਹਾਂ ਘੋਲ ਲਿਆ। ਇਹ ਇੱਦਾਂ ਦਾ ਬਣਿਆ, ਇੱਦਾਂ ਦੀ ਤੁਸੀਂ ਬਣਾਉਣੀ ਹੈ ਜਿਵੇਂ ਹੁਣ ਆਹ ਨਾ ਤਾਂ ਬਾਹਲਾ ਪਤਲਾ ਤੇ ਨਾ ਬਾਹਲਾ ਸੰਘਣਾ। ਥੋੜ੍ਹੀ ਜਿਹੀ ਆਪਾਂ ਸੌਂਫ ਹੈ ਜਿਹੜੀ ਇਹਨੂੰ ਇਹਦੇ ਵਿੱਚ ਪਾ ਦੇਣਾ, ਇਹਦੇ ਨਾਲ ਟੇਸਟ ਹੋਰ ਵੀ ਵਧੀਆ ਆਉਂਦਾ। ਤੇ ਆਪਾਂ ਸੌਂਫ ਥੋੜ੍ਹੀ ਜਿਹੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਫੇਰ ਮਿਕਸ ਕਰ ਲਈਏ।
ਆਪਾਂ ਮਿਕਸ ਕਰ ਲਿਆ। ਹੁਣ ਆਪਾਂ ਇੱਧਰ ਤਵੇ ਨੂੰ ਗਰਮ ਰੱਖਦੇ ਆ ਤੇ ਇਹਦੇ ਵਿੱਚ ਆਪਾਂ ਘਿਓ ਥੋੜ੍ਹਾ ਜਿਹਾ ਜਾਂ ਸਰ੍ਹੋਂ ਦਾ ਤੇਲ ਲਾਵਾਂਗੇ। ਤੁਸੀਂ ਘਿਓ ਵੀ ਲਾ ਸਕਦੇ ਆ, ਸਰ੍ਹੋਂ ਦਾ ਤੇਲ ਵੀ ਲਾ ਸਕਦੇ ਆ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਤੇਲ ਲਾਵਾਂਗੇ। ਇਹ ਆਪਾਂ ਸਰ੍ਹੋਂ ਦਾ ਤੇਲ ਤੱਤਾ ਕਰ ਲਿਆ ਸੀਗਾ, ਹੁਣ ਇਹ ਵਧੀਆ ਹੋ ਗਿਆ, ਨਹੀਂ ਫਿਰ ਕੱਚੇਪਣ ਦਾ ਟੇਸਟ ਆਉਂਦਾ। ਆਪਾਂ ਇੱਦਾਂ ਲਾ ਲਿਆ ਵਾ, ਫਿਰ ਥੱਲੇ ਨਾ ਲੱਗੂਗਾ। ਹੁਣ ਆਪਾਂ ਇਹਨੂੰ ਪਾਉਂਦੇ ਆ ਇੱਦਾਂ ਚੱਕ ਕੇ, ਤੁਸੀਂ ਆਈਂ ਪਾ ਲਓ, ਛੋਟੇ ਛੋਟੇ ਬਣਾ ਲਓ ਤੁਸੀਂ। ਲਓ ਜੀ, ਆਪਣਾ ਜਿਹੜਾ ਤਵਾ ਇਹ ਗਰਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਨਾ ਸਪਰੇਅ ਕਰ ਲੈਣੀ ਆ। ਸਪਰੇਅ ਕਰ ਲਓ ਤੁਸੀਂ, ਤੇ ਇਹ ਵੀ ਠੀਕ ਆ, ਜੇ ਤੁਸੀਂ ਉੱਦਾਂ ਘਿਓ ਜਾਂ ਤੇਲ ਲਾਉਣਾ ਉਹ ਵੀ ਲਾ ਸਕਦੇ ਆ। ਆਪਾਂ ਸਪਰੇਅ ਕਰਕੇ ਇਹਦੇ ਨਾਲ ਹੀ ਬਣਾਉਂਦੇ ਆ। ਹੁਣ ਆਪਾਂ ਇਹਦੇ ਉੱਤੇ ਇੱਦਾਂ ਪਾਉਂਦੇ ਆ ਦੋ ਚਮਚੇ ਤੇ ਇਹਨੂੰ ਇੱਦਾਂ ਹਿਲਾ ਦੇਣਾ। ਆਪਾਂ ਨੂੰ ਕੋਈ ਪੱਤਿਆਂ ਦੀ ਲੋੜ ਨਹੀਂ ਗੀ, ਅੱਗੇ ਆਪਣੀਆਂ ਮੰਮੀਆਂ ਨਾ ਪੱਤਿਆਂ ਨਾਲ ਬਣਾਉਂਦੀਆਂ ਸੀਗੀਆਂ। ਹੁਣ ਆਪਾਂ ਇੱਦਾਂ ਇਹਨੂੰ ਉੱਪਰੋਂ ਆਪਾਂ ਢੱਕ ਦਿੰਦੇ ਆ, ਫਿਰ ਉੱਪਰੋਂ ਵੀ ਕੁੱਕ ਛੇਤੀ ਹੋ ਜਾਂਦਾ। ਹੁਣ ਆਪਾਂ ਇਹਨੂੰ ਢੱਕ ਦਿੰਦੇ ਆ ਤੇ ਫਿਰ ਆਪਾਂ ਇਹਦਾ ਪਾਸਾ ਬਦਲ ਦਾਂਗੇ। ਲਓ, ਹੁਣ ਆਪਾਂ ਇਹਦਾ ਪਾਸਾ ਬਦਲ ਦਾਂਗੇ। ਇੱਦਾਂ ਇਹਨੂੰ ਆਪਾਂ ਬਦਲ ਕੇ ਤੇ ਫਿਰ ਆਪਾਂ ਇਹਨੂੰ ਢੱਕ ਦਿੰਦੇ ਆ।
ਲਓ ਜੀ, ਵੇਖੋ ਕਿੰਨਾ ਸੋਹਣਾ ਆਪਣਾ ਪੂੜਾ ਬਣ ਕੇ ਤਿਆਰ ਹੋਇਆ। ਹੁਣ ਆਪਾਂ ਇਹਨੂੰ ਪਲੇਟ ਦੇ ਵਿੱਚ ਰੱਖ ਲੈਂਦੇ ਹਾਂ। ਹੁਣ ਆਪਾਂ ਸੈਕਿੰਡ ਵਾਲਾ ਬਣਾਉਨੇ ਆ।
ਹੁਣ ਆਪਾਂ ਸੈਕਿੰਡ ਵਾਲਾ ਉਵੇਂ ਬਣਾਉਣ ਲੱਗੇ ਹਾਂ। ਇਹਨੂੰ ਇੱਦਾਂ ਹੀ ਸਪੂਨ ਨਾਲ ਹੀ ਇੱਧਰ ਉੱਧਰ ਕਰਕੇ ਥੋੜ੍ਹਾ ਜਿਹਾ। ਹੁਣ ਆਪਾਂ ਇਹਨੂੰ ਢੱਕ ਦਿੰਦੇ ਆ ਤੇ ਫਿਰ ਆਪਣਾ ਇਹ ਉੱਪਰੋਂ ਵੀ ਕੁੱਕ ਹੋ ਜੂਗਾ। ਇੱਦਾਂ ਹੀ ਆਪਾਂ ਸਾਰੇ ਹੌਲੀ ਹੌਲੀ ਤਿਆਰ ਕਰ ਲੈਣੇ ਆ। ਲਓ ਜੀ, ਵੇਖੋ ਆਹ ਆਪਣਾ ਲਾਸਟ ਵਾਲਾ। ਹੁਣ ਆਪਾਂ ਹੌਲੀ ਹੌਲੀ ਕਰਕੇ ਸਾਰੇ ਬਣਾ ਲਏ ਆ ਤੇ ਹੁਣ ਆਪਾਂ ਸਰਵ ਕਰਦੇ ਆ ਇਹਨਾਂ ਨੂੰ। ਤੇ ਆਪਣੇ ਇਹ ਅੱਠ ਤੋਂ ਨੌ ਕੁ ਬਣ ਗਏ ਆ। ਇੰਨੇ ਕੁ ਮਟੀਰੀਅਲ 'ਚ ਇੱਕ ਕੌਲੀ ਆਪਣੇ ਕੋਲੇ ਆਟੇ ਦੀ ਸੀ, ਉਹਦੇ ਨਾਲ ਆਪਣੇ ਕੋਲੇ ਅੱਠ ਤੋਂ ਨੌ ਬਣ ਗਏ। ਤੇ ਹੁਣ ਆਪਾਂ ਇਹ ਸਰਵ ਕਰਦੇ ਹਾਂ। ਇਹ ਆਪਾਂ ਗਲੂਟਨ ਫ੍ਰੀ ਬਣਾਈ ਆ, ਆਪਾਂ ਨਾਰਮਲ ਆਟੇ ਦੇ ਨਹੀਂ ਬਣਾਈ ਦੀ, ਆਪਾਂ ਗਲੂਟਨ ਫ੍ਰੀ ਬਣਾਈ ਆ। ਇਹ ਥੋੜ੍ਹੇ ਜਿਹੇ ਬਣਾਉਣ 'ਚ ਦੂਜੇ ਨਾਰਮਲ ਆਟੇ ਨਾਲੋਂ ਥੋੜ੍ਹੇ ਜਿਹੇ ਹਾਰਡ ਹੁੰਦੇ ਆ, ਪਰ ਫਿਰ ਵੀ ਬਹੁਤ ਸੋਹਣੇ ਤੇ ਪਤਲੇ ਬਣੇ ਆ। ਤੇ ਹੁਣ ਆਪਾਂ ਸਰਵ ਕਰਦੇ ਹਾਂ, ਤੁਹਾਨੂੰ ਦਿਖਾਉਂਦੇ ਆ ਅੱਗੇ। ਲਓ ਜੀ, ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਦੇਖਿਓ, ਇੱਦਾਂ ਤੁਸੀਂ ਸਰਵ ਕਰੋ। ਆ ਦੇਖੋ ਤੁਸੀਂ, ਇਹ ਬਹੁਤ ਸੌਫਟ ਬਣੀ ਆ, ਦੇਖੋ ਲੈ ਆਏ ਨਾ, ਬਹੁਤ ਸੌਫਟ ਬਣ ਗਏ। ਇਵੇਂ ਤੁਸੀਂ ਮੇਰੇ ਤਰੀਕੇ ਨਾਲ ਬਣਾ ਕੇ ਦੇਖਿਓ ਤੇ ਫਿਰ ਸਾਨੂੰ ਕਮੈਂਟ ਕਰਕੇ ਦੱਸਿਓ ਤੁਹਾਡੇ ਇਹ ਖੀਰ ਤੇ ਪੂੜੇ ਕਿਸ ਤਰ੍ਹਾਂ ਦੇ ਬਣੇ ਆ। ਤੇ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਸਬਸਕ੍ਰਾਈਬ ਕਰਿਓ ਪਲੀਜ਼। ਤੁਸੀਂ ਸਾਡੀ ਵੀਡੀਓ ਨੂੰ ਇੰਸਟਾਗ੍ਰਾਮ ਤੇ ਤੇ ਟਿਕਟੌਕ ਤੇ ਵੀ ਵੇਖ ਸਕਦੇ ਆ। ਮਿਲਦੇ ਆ ਆਪਾਂ ਨੈਕਸਟ ਵੀਡੀਓ ਨਾਲ। Thank you so much.